ਅਨਕਾਦ ਸਰੂਪੰ ਅਮਿਤ ਵਿਭੂਤੰ ਅਚਲ ਸਰੂਪੰ ਬਿਸਕਰਣੰ। ਜਗ ਜੋਤ ਪ੍ਰਕਾਸ਼ੰ ਆਦਿ ਅਨਾਸੰ ਅਮਿਤ ਅਗਾਸੰ ਸਰਬ ਭਰਣੰ। ਅਨਗੰਜ ਅਕਾਲੰ ਬਿਸ ਪ੍ਰਤਪਾਲੰ ਦੀਨ ਦਿਆਲੰ ਸ਼ੁਭ ਕਰਣੰ। ਆਨੰਦ ਸਰੂਪੰ ਅਨਹਦ ਰੂਪੰ ਅਮਿਤ ਵਿਭੂਤੰ ਤਵ ਸਰਣੰ। ਬਿਸਵੰਭਰ ਪਰਣੰ ਜਗਤ ਪਰਕਰਣੰ ਅਤਰਨ ਧਰਣੰ ਸ੍ਰੇਸ਼ਟ ਕਰੰ। ਆਨੰਦ ਸਰੂਪੀ ਅਨਹਦ ਰੂਪੀ ਅਮਿਤ ਵਿਭੂਤੀ ਵਿਭੂਤੀ ਤੇਜ ਬਰੰ। ਅਨਖੰਡ ਪ੍ਰਤਾਪੰ ਸਭ ਜਗ ਥਾਪੰ ਲਖ ਅਤਾਪੰ ਬਿਸਕਰੰ। ਅਦਵੈ ਅਬਿਨਾਸੀ ਤੇਜ ਪ੍ਰਕਾਸ਼ੀ ਸਰਬ ਉਦਾਸੀ ਏਕ ਹਰੰ। ਅਨਖੰਡ ਅਮੰਡੰ ਤੇਜ ਪ੍ਰਚੰਡੰ ਜੋਤ ਅਦੰਡੰ ਅਮਿਤ ਮਿਤੰ। ਅਨਭੈ ਅਨਗਾਦੰ ਅਲਖ ਅਬਾਦੰ ਬਿਸ ਪ੍ਰਸਾਦੰ ਮਿਤ ਗਤੰ। ਆਨੰਦ ਸਰੂਪੀ ਅਨਹਦ ਰੂਪੀ ਅਚਲ ਵਿਭੂਤੀ ਭਵ ਤਰਣੰ। ਅਨਗਾਧ ਅਬਾਦੰ ਜਗਤ ਪ੍ਰਸਾਦੰ ਸਰਬ ਅਰਾਧੰ ਤਵ ਸਰਣੰ।